ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। ਮਹਿਫਿਲ ਪੀਰਾਂ ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਸੋ ਅੱਜ ਦੇ ਇਸ ਵਿਸ਼ੇ ਵਿੱਚ ਬਹੁਤ ਹੀ ਖਾਸ ਗੱਲਾਂ ਆਪਾਂ ਸਾਂਝੀਆਂ ਕਰਨੀਆਂ ਹੈ ਜੀ। ਬੇਨਤੀ ਇੰਨੀ ਕੁ ਹੈ ਕਿ ਵੀਡੀਓ ਨੂੰ ਪੂਰੀ ਸੁਣਿਆ ਜਾਵੇ। ਜੇਕਰ ਪਰਮਾਤਮਾ ਤੋਂ ਕੁਛ ਮੰਗਦੇ ਹੋ, ਕੁਛ ਲੈਣਾ ਚਾਹੁੰਦੇ ਹੋ, ਤਾਂ ਉਹਨਾਂ ਲਈ ਸਮਾਂ ਕੱਢਣਾ ਜ਼ਰੂਰ ਆਪਾਂ ਨੂੰ ਸਿੱਖਣਾ ਚਾਹੀਦਾ ਹੈ, ਕਿਉਂਕਿ ਜੇਕਰ ਧਿਆਨ ਦੇ ਨਾਲ ਚੰਗੀ ਗੱਲ ਸੁਣ ਲਓਗੇ, ਇਹਦੇ ਨਾਲ ਜ਼ਿੰਦਗੀ ਵਿੱਚ ਸੁਧਾਰ ਹੀ ਆਉਣਾ, ਕੁਛ ਖੱਟੋਗੇ ਹੀ, ਇਹ ਨਹੀਂ ਕਿ ਕੁਛ ਗਵਾਉਂਗੇ, ਲਾਭ ਹੀ ਮਿਲਣਾ ਆ ਜਿੰਨਾ ਵੀ ਸਮਾਂ ਤੁਸੀਂ ਕੱਢ ਲੈਂਦੇ ਹੋ। ਸੋ ਜਦੋਂ ਅਸੀਂ ਮਤਲਬ ਲਈ ਸਾਰੇ ਕਰਮ ਕਰਦੇ ਹਾਂ ਤਾਂ ਫਿਰ ਉਹ ਕਰਮ ਹੌਲੀ ਹੌਲੀ ਕੰਮ ਆਉਂਦੇ ਹੈ। ਜੇਕਰ ਅਸੀਂ ਵਿਸ਼ਵਾਸ ਰੱਖ ਕੇ ਪਿਆਰ ਦੇ ਨਾਲ ਮਾਲਕ ਲਈ ਸਮਾਂ ਕੱਢੀਏ ਤਾਂ ਜਲਦ ਕੰਮ ਬਣਨੇ ਸ਼ੁਰੂ ਹੋ ਜਾਂਦੇ ਹੈ ਜੀ। ਸੋ ਇੰਨਾ ਕੁ ਫਰਕ ਹੈ, ਇਸ ਕਰਕੇ ਕਹਿੰਦੇ ਆ ਕਿ ਗੱਲ ਤਾਂ ਬਹੁਤ ਹੀ ਕੰਮ ਦੀ ਹੈ, ਪੂਰੀ ਸੁਣੋ, ਸਮਝੋ, ਅਮਲ ਕਰੋ ਜੀ। ਸੋ ਅੱਜ ਦਾ ਵਿਸ਼ਾ ਹੈ
ਕਿ ਸਮਾਂ ਜ਼ਿੰਦਗੀ ਵਿੱਚ ਚੰਗਾ ਕਦੋਂ ਆਵੇਗਾ। ਸੋ ਇਹਦੇ ਲਈ ਸਾਨੂੰ ਕਿਹੜਾ ਸੰਕੇਤ ਉਹ ਪਰਮਾਤਮਾ ਦਿੰਦਾ ਹੈ ਕਿ ਤੁਹਾਡੀ ਜ਼ਿੰਦਗੀ ਵਿੱਚ ਹੁਣ ਚੰਗਾ ਕੁਛ ਹੋਣ ਵਾਲਾ ਹੈ, ਪਰੇਸ਼ਾਨੀਆਂ ਦਾ ਨਾਸ਼ ਹੋਣ ਵਾਲਾ ਹੈ। ਸੋ ਬਹੁਤ ਹੀ ਖਾਸ ਇਹ ਵਿਸ਼ਾ ਹੈ ਜੀ। ਵੀਡੀਓ ਨੂੰ ਚੰਗੀ ਤਰ੍ਹਾਂ ਸੁਣੋ, ਸਮਝੋ, ਅਮਲ ਕਰੋ। ਕੁਝ ਕਮੈਂਟਾਂ ਵੀ ਦੱਸਾਂਗੇ, ਕਮੈਂਟਾਂ ਨੂੰ ਵੀ ਚੰਗੀ ਤਰ੍ਹਾਂ ਸੁਣਿਆ ਕਰੋ, ਕਿਉਂਕਿ ਬਿਨਾਂ ਪੁੱਛਿਆਂ ਤੁਹਾਨੂੰ ਤੁਹਾਡੇ ਸਵਾਲਾਂ ਦਾ ਜਵਾਬ ਵੀਡੀਓ ਰਾਹੀਂ ਹੀ ਮਿਲ ਜਾਵੇਗਾ, ਕਿਉਂਕਿ ਜਿਹੜੇ ਪੀਰਾਂ ਦੀ ਸੇਵਾ ਕਰਦੇ ਆ ਉਹਨਾਂ ਦੇ ਨਾਲ ਸੇਮ ਹੀ ਸਾਰੇ ਸੰਕੇਤ ਜੁੜੇ ਹੁੰਦੇ ਆ। ਇਸ ਕਰਕੇ ਪੂਰੀ ਵੀਡੀਓ ਪਲੀਜ਼ ਜ਼ਰੂਰ ਸੁਣੋ ਜੀ।
ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਵੀ ਜ਼ਰੂਰ ਲਿਖਿਓ ਜੀ। ਸੋ ਹੁਣ ਇੱਥੇ ਵੀਡੀਓ ਸ਼ੁਰੂ ਕਰਦੇ ਹਾਂ। ਪਹਿਲਾਂ ਇੱਕ ਕਮੈਂਟ ਦੱਸਦੇ ਹਾਂ ਜੀ।
ਸੋ ਇੱਥੇ ਪਹਿਲਾ ਜੋ ਕਮੈਂਟ ਹੈ ਜੀ, ਇਹਨਾਂ ਨੇ ਲਿਖਿਆ ਹੈ ਕਿ ਪਲੀਜ਼ ਤੁਸੀਂ ਲੋਕਾਂ ਦੀ ਟੈਨਸ਼ਨ ਨਾ ਲਓ, ਤੁਸੀਂ ਹਰ ਰੋਜ਼ ਵੀਡੀਓ ਪਾਇਆ ਕਰੋ, ਅਸੀਂ ਜ਼ਰੂਰ ਸੁਣਾਂਗੇ। ਸੋ ਬਹੁਤ ਬਹੁਤ ਧੰਨਵਾਦ ਜੀ ਸਪੋਰਟ ਕਰਨ ਲਈ। ਸੋ ਬਹੁਤ ਰੂਹਾਂ ਜਿਹੜੀਆਂ ਕਿ ਚੈਨਲ ਦੇ ਨਾਲ ਜੁੜੀਆਂ ਹੋਈਆਂ, ਕਦੇ ਵੀ ਕੁਛ ਗਲਤ ਨਹੀਂ ਬੋਲਿਆ, ਵਧੀਆ ਕਮੈਂਟ ਆ ਰਹੇ ਆ, ਵਿਊ ਵਧੀਆ ਆਉਂਦੇ ਆ ਵੀਡੀਓ ਨੂੰ ਜੀ। ਇੰਨੇ ਤੋਂ ਹੀ ਹੌਸਲਾ ਮਿਲ ਜਾਂਦਾ। ਕਿਸੇ ਦੇ ਇੱਕ ਦੇ ਕਹਿਣ ਦੇ ਨਾਲ ਕੋਈ ਫਰਕ ਆਪਾਂ ਨਹੀਂ ਸਮਝਦੇ ਕਿ ਕੋਈ ਸਾਨੂੰ ਫਰਕ ਪੈਂਦਾ ਹੈ। ਜੇਕਰ ਆਪਾਂ ਅੱਜ ਰੱਬ ਦੇ ਰਸਤੇ 'ਤੇ ਤੁਰਦੇ ਹਾਂ, ਉਹਨਾਂ ਦੇ ਨਾਲ ਜੁੜੀਆਂ ਹੋਈਆਂ ਗੱਲਾਂ ਨੂੰ ਸੁਣਦੇ ਸਮਝਦੇ ਹਾਂ, ਅਤੇ ਕਈ ਚੰਗਾ ਸਮਝਦੇ ਨੇ, ਕਈ ਮਾੜਾ ਸਮਝਦੇ ਨੇ, ਪਰ ਅਸੀਂ ਆਪਣਾ ਰਸਤਾ ਜਿਹੜਾ ਬਦਲ ਨਹੀਂ ਸਕਦੇ ਕਿਸੇ ਮਗਰ ਲੱਗ ਕੇ, ਕਿਉਂਕਿ ਜੋ ਸੱਚਾਈ ਹੈ ਉਹਨੂੰ ਅਪਣਾਉਣਾ ਹੀ ਇੱਕ ਨਾ ਇੱਕ ਦਿਨ ਪੈਂਦਾ ਹੈ ਜੀ। ਸੋ ਬਾਕੀ ਆਪ ਸਭ ਦੀ ਬਹੁਤ ਜ਼ਿਆਦਾ ਸਪੋਰਟ ਮਿਲੀ। ਇੱਕ ਦੋ ਚਾਰ ਕਮੈਂਟ ਇਹੋ ਜਿਹੇ ਆਏ ਆ ਜਦ ਤੋਂ ਇਹ ਚੈਨਲ ਚੱਲ ਰਿਹਾ ਆ, ਵਰਨਾ ਕਿਸੇ ਨੇ ਵੀ ਕੋਈ ਮਾੜਾ ਕਮੈਂਟ ਨਹੀਂ ਕੀਤਾ। ਸੋ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਕਿ ਤੁਸੀਂ ਇੰਨੀ ਸਪੋਰਟ ਕਰ ਰਹੇ ਹੋ ਤਾਂ ਤੁਹਾਡੀ ਵਜ੍ਹਾ ਦੇ ਨਾਲ ਇਹ ਚੈਨਲ ਵੀ ਅੱਗੇ ਵਧ ਰਿਹਾ ਹੈ ਜੀ। ਸੋ ਮਾਲਕ ਹਮੇਸ਼ਾ ਹੀ ਆਪ ਸਭ ਨੂੰ ਸੇਵਾ ਦਾ ਫਲ ਬਖਸ਼ੇ ਜੀ, ਜਿਹੜੀਆਂ ਰੂਹਾਂ ਇੰਨੇ ਪਿਆਰ ਦੇ ਨਾਲ ਵੀਡੀਓ ਨੂੰ ਸੁਣਦੀਆਂ ਹੈ, ਇੰਤਜ਼ਾਰ ਕਰਦੀਆਂ ਹੈ ਜੀ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਦੇ ਹਾਂ ਜੀ।
ਇੱਥੇ ਕਮੈਂਟਾਂ ਵਿੱਚ ਲਿਖਦੇ ਨੇ ਕਿ ਮੈਂ ਵੇਟ ਕਰੂੰਗੀ ਕਦੋਂ ਤੁਸੀਂ ਗੁਰੂ ਪਦਵੀ 'ਤੇ ਬੈਠਦੇ ਹੋ, ਮੈਂ ਤੁਹਾਨੂੰ ਗੁਰੂ ਬਣਾਉਣਾ ਹੈ, ਜਲਦੀ ਤੁਸੀਂ ਇਹ ਕਰਮ ਕਰੋ, ਯਾਨੀ ਕਿ ਗੁਰੂ ਪਦਵੀ 'ਤੇ ਬੈਠੋ ਅਤੇ ਅਸੀਂ ਤੁਹਾਡੇ ਨਾਲ ਗੁਰੂ ਧਾਰਨਾ ਕਰੀਏ। ਸੋ ਦੇਖੋ ਜੀ,
ਇਹ ਤੁਸੀਂ ਜੋ ਇੰਨਾ ਮਾਣ ਦੇ ਰਹੇ ਹੋ, ਪਰਮਾਤਮਾ ਇਹ ਸਭ ਕੁਛ ਤੁਹਾਡੇ ਥਰੂ, ਤੁਹਾਡੇ ਰਾਹੀਂ ਕਰਾਉਣ ਵਾਲਾ ਹੈ। ਸੋ ਇਨਸਾਨ ਕੁਝ ਵੀ ਨਹੀਂ ਕਰ ਸਕਦਾ। ਸੋ ਮਾਲਕ ਜੋ ਤੁਹਾਡੇ ਰਾਹੀਂ ਇਹ ਲਿਖਾ ਰਿਹਾ ਹੈ, ਤੁਸੀਂ ਲਿਖ ਰਹੇ ਹੋ, ਕਹਿ ਰਹੇ ਹੋ ਜੋ ਸ਼ਬਦ, ਉਹ ਮਾਲਕ ਸਾਡਾ ਵੀ ਹੋਰ ਕਿਤੇ ਨਾ ਕਿਤੇ ਵਿਸ਼ਵਾਸ ਪੱਕਾ ਕਰ ਰਿਹਾ ਹੈ, ਇੰਨੀ ਇੱਜ਼ਤ ਦਿਵਾ ਰਿਹਾ ਹੈ। ਸੋ ਬਾਕੀ ਇਹ ਕੋਈ ਖੇਲ ਨਹੀਂ ਹੈ, ਗੱਦੀ 'ਤੇ ਬਹਿਣਾ, ਗੁਰੂ ਪਦਵੀ 'ਤੇ ਬਹਿਣਾ। ਸੋ ਇਹ ਬਹੁਤ ਵੱਡੀ ਜ਼ਿੰਮੇਵਾਰੀ ਹੈ। ਸੋ ਜਿਹਨੂੰ ਮਾਲਕ ਹੁਕਮ ਦੇ ਦੇਵੇ, ਉਹ ਇਹ ਰਿਸ਼ਤੇ ਨਿਭਾ ਸਕਦਾ ਹੈ, ਵਰਨਾ ਇਹ ਕੋਈ ਆਮ ਇਨਸਾਨ ਦੇ ਵੱਸ ਦੀ ਗੱਲ ਨਹੀਂ ਹੈ। ਸੋ ਸਾਨੂੰ ਤਾਂ ਇੰਨੇ 'ਚ ਹੀ ਖੁਸ਼ੀ ਮਿਲਦੀ ਹੈ ਕਿ ਉਹ ਮਾਲਕ ਨੇ ਆਪਣੇ ਚਰਨਾਂ ਨਾਲ ਰੱਖਿਆ ਹੋਇਆ, ਆਪਣੇ ਨਾਲ ਜੋੜ ਲਿਆ ਹੈ, ਸੇਵਾ ਦਾ ਫਲ ਬਖਸ਼ਿਆ ਹੈ ਅਤੇ ਵਿਸ਼ਵਾਸ ਕਰਦੇ ਹਾਂ, ਇੱਕ ਥਾਂ 'ਤੇ ਟਿਕੇ ਹਾਂ ਤਾਂ ਪਰਮਾਤਮਾ ਨੇ ਵੀ ਕਮੀ ਨਹੀਂ ਛੱਡੀ, ਕੁਛ ਲੁਕੋਇਆ ਨਹੀਂ, ਸਭ ਕੁਛ ਦੇ ਦਿੱਤਾ। ਇੰਨੀ ਸੰਗਤ ਰੂਹਾਂ ਸਾਡੇ ਨਾਲ ਜੁੜੀਆਂ ਹੈ।
ਸਾਨੂੰ ਤਾਂ
ਵੈਸੇ ਹੀ ਬਹੁਤ ਹੌਸਲਾ ਹੁੰਦਾ ਹੈ ਕਿ ਮਾਲਕ ਨੇ ਇੰਨੀ ਕੁ ਇੱਜ਼ਤ ਕਰਵਾ ਦਿੱਤੀ। ਜੇਕਰ ਰਿਸ਼ਤਿਆਂ ਦੀ ਪਰਵਾਹ ਆਪਾਂ ਨਾ ਕਰੀਏ ਤਾਂ ਉਹ ਪਰਮਾਤਮਾ ਜੋ ਰਿਸ਼ਤੇ ਜੋੜਦਾ ਹੈ, ਉਹ ਅਲੱਗ ਹੀ ਨਜ਼ਾਰਾ ਹੁੰਦਾ ਆ। ਪਰ ਜਦੋਂ ਕਿ ਰਿਸ਼ਤੇ ਖਾਸ ਟੁੱਟਦੇ ਆ, ਉਸ ਸਮੇਂ ਦੁੱਖ ਬਹੁਤ ਹੁੰਦਾ ਹੈ। ਕੋਈ ਵੀ ਕੰਮ ਲਾ ਲਓ, ਕੋਈ ਵੀ ਆ ਜਿਹਦੇ ਵਿੱਚ ਜ਼ਿਆਦਾ ਤੰਗੀ ਮਿਲੇ, ਜ਼ਿਆਦਾ ਤਕਲੀਫ ਮਿਲੇ, ਕਾਮਯਾਬੀ ਛੇਤੀ ਨਾ ਮਿਲੇ, ਸਮਝ ਲੈਣਾ ਕਿ ਬਹੁਤ ਬਹੁਤ ਜ਼ਿਆਦਾ ਵਧੀਆ ਕੁਛ ਜ਼ਿੰਦਗੀ ਵਿੱਚ ਹੋਣ ਵਾਲਾ ਆ। ਜਦੋਂ ਜ਼ਿਆਦਾ ਪਰੇਸ਼ਾਨੀਆਂ ਹੱਦੋਂ ਵੱਧ ਆ ਜਾਣ ਸਾਰੇ ਪਾਸਿਆਂ ਤੋਂ, ਤਾਂ ਉਦੋਂ ਇਹ ਗੱਲ ਜ਼ਰੂਰ ਇੱਕ ਮਨ ਵਿੱਚ ਧਾਰ ਲੈਣੀ, ਯਾਦ ਰੱਖਣੀ ਕਿ ਕੁਛ ਹੁਣ ਬਹੁਤ ਜ਼ਿਆਦਾ ਵਧੀਆ ਹੋਣ ਵਾਲਾ ਹੈ। ਇਸ ਕਰਕੇ ਇਹ ਸਭ ਕੁਛ ਕਲੀਅਰ ਹੁੰਦਾ ਜਾ ਰਿਹਾ ਹਿਸਾਬ ਜਿਹੜਾ, ਕਿਉਂਕਿ ਉਹ ਮਾਲਕ ਜਦੋਂ ਕਿਰਪਾ ਕਰਦਾ ਹੈ, ਪਹਿਲਾਂ ਚੰਗੀ ਤਰ੍ਹਾਂ ਪਰਖਦਾ, ਝੰਜੋੜਦਾ ਹੈ ਅਤੇ ਫਿਰ ਆਪਣੇ ਨਾਲ ਜੋੜਦਾ ਹੈ ਮਾਲਕ। ਸੋ ਜਦੋਂ ਉਹਨੇ ਕੁਛ ਦੇਣਾ ਹੈ ਤਾਂ ਛੱਪੜ ਫਾੜ ਕੇ ਕਹਿੰਦੇ ਕਿ ਦਿੰਦਾ ਹੈ, ਪਰ ਉਸ ਸਮੇਂ ਕਦੇ ਵੀ ਉਹ ਮਾੜੇ ਹਾਲਾਤਾਂ ਨੂੰ ਨਹੀਂ ਭੁੱਲਣਾ ਚਾਹੀਦਾ। ਸ਼ੁਕਰਾਨੇ ਤੋਂ ਸ਼ੁਕਰਾਨਾ ਕਰਦੇ ਜਾਣਾ ਚਾਹੀਦਾ ਹੈ ਅਤੇ ਮਾਲਕ ਰੱਜ ਕੇ ਰਜਾਉਂਦਾ ਹੈ। ਸੋ ਉਹ ਮਾਲਕ ਦੀਆਂ ਦਿੱਤੀਆਂ ਦਾਤਾਂ ਦਾ ਸ਼ੁਕਰਾਨਾ ਕਰਿਆ ਕਰੋ ਜੀ।
ਸੋ ਪਹਿਲਾਂ ਤਾਂ ਇੱਥੇ
ਬਹੁਤ ਸਾਰੇ ਕਮੈਂਟ ਇਹ ਆਏ ਹੋਏ ਆ, ਕਹਿੰਦੇ ਨੇ ਕਿ ਅਸੀਂ ਪੂਰੀ ਵੀਡੀਓ ਸੁਣਦੇ ਹਾਂ, ਵੀਡੀਓ ਥੋੜ੍ਹੀ ਲੰਬੀ ਬਣਾਇਆ ਕਰੋ, ਸੋ ਵਧੀਆ ਲੱਗਦੀ, 10-15 ਮਿੰਟ ਦੀ ਵੀਡੀਓ ਹੋਣੀ ਚਾਹੀਦੀ। ਸੋ ਜਿਨ੍ਹਾਂ ਨੂੰ ਤਾਂ ਕੁਛ ਸਿੱਖਣ ਨੂੰ ਮਿਲਦਾ ਹੈ, ਜਿਨ੍ਹਾਂ ਦਾ ਮਨ ਟਿਕਿਆ ਹੋਇਆ, ਸੋ ਉਹ ਤਾਂ ਇਹੀ ਸਭ ਕੁਛ ਕਹਿੰਦੇ ਨੇ। ਸੋ ਜਿਨ੍ਹਾਂ ਦਾ ਮਨ ਨਹੀਂ ਟਿਕਦਾ, ਸੋ ਇਹ ਅਸੀਂ ਇਹ ਨਹੀਂ ਕਹਿ ਰਹੇ ਕਿ ਤੁਸੀਂ ਇੱਦਾਂ ਕਿਉਂ ਕਰ ਰਹੇ ਹੋ, ਇਹ ਸਭ ਨਾਲ ਹੁੰਦਾ ਹੈ, ਕਿਉਂਕਿ ਜਿਹੜਾ ਸੇਵਾ ਦੇ ਵਿੱਚ ਸਿਰਫ ਇੱਕ ਕਦਮ ਵਧਾਉਂਦਾ ਹੈ ਕਿ ਸੇਵਾ ਕਰਨੀ ਹੈ, ਉਹਨਾਂ ਬਾਰੇ ਕੁਛ ਜਾਣਨਾ ਹੈ, ਪਰ ਕਿਤੇ ਨਾ ਕਿਤੇ ਉਹਨਾਂ ਦਾ ਮਨ ਨਹੀਂ ਟਿਕ ਰਿਹਾ, ਸਿਰਫ ਇੱਕ ਕੋਸ਼ਿਸ਼ ਕਰ ਰਹੇ ਆ। ਕੋਸ਼ਿਸ਼ ਕਰਨੀ ਵੀ ਚੰਗੀ ਗੱਲ ਆ, ਕੋਸ਼ਿਸ਼ ਕਰਦੇ ਰਹੋ, ਕਰਦੇ ਰਹੋ ਅਤੇ ਮਨ ਆਪਣੇ ਆਪ ਟਿਕੇਗਾ, ਫਿਰ ਤੁਹਾਨੂੰ ਉਸੇ ਹੀ ਗੱਲਾਂ ਦੇ ਵਿੱਚ ਆਨੰਦ ਮਿਲਣਾ ਸ਼ੁਰੂ ਹੋ ਜਾਵੇਗਾ ਜੀ। ਸੋ ਬਹੁਤ ਬਹੁਤ ਧੰਨਵਾਦ ਜੀ ਕਿ ਤੁਸੀਂ ਇੰਨਾ ਸਮਾਂ ਕੱਢਦੇ ਹੋ ਅਤੇ ਸਾਨੂੰ ਵੀ ਹਿੰਮਤ ਦਿੰਦੇ ਹੋ। ਸੋ ਪਰਮਾਤਮਾ ਹਮੇਸ਼ਾ ਹੀ ਤੁਹਾਡੇ 'ਤੇ ਕਿਰਪਾ ਬਣਾ ਕੇ ਰੱਖੇ, ਆਪ ਸਭ 'ਤੇ, ਜਿੰਨੀਆਂ ਵੀ ਰੂਹਾਂ ਇਸ ਚੈਨਲ ਦੇ ਨਾਲ ਜੁੜੀਆਂ ਹੋਈਆਂ ਹੈ। ਅਤੇ ਇੱਥੇ ਇੱਕ ਹੋਰ ਕਮੈਂਟ ਹੈ, ਕਹਿੰਦੇ ਨੇ ਕਿ ਦੀਦੀ ਜੀ, ਸੇਵਾ ਕਰਦੇ ਵਕਤ ਸਰੀਰ 'ਤੇ ਭਾਰ ਕਿਉਂ ਪੈਂਦਾ ਹੈ? ਸੋ ਦੇਖੋ ਜੀ, ਬਚਨ ਥੋੜ੍ਹੇ ਢੰਗ ਨਾਲ ਕਰਿਆ ਕਰੋ ਜਦੋਂ ਸੇਵਾ ਕਰਦੇ ਹੋ ਖਾਸ ਕਰਕੇ। ਸੋ ਇਹ ਸ਼ਾਇਦ ਇੱਕ 18-19 ਸਾਲ ਦੀ ਬੱਚੀ ਹੈ ਜਿਹੜੀ ਕਿ ਕਈ ਵਾਰ ਇਹਨਾਂ ਦੇ ਕਮੈਂਟ ਸ਼ਾਇਦ ਇੱਕ ਦੋ ਆਏ ਹੋਏ ਆ, ਸੋ ਹੁਣ ਤਾਂ ਉਹ ਕਮੈਂਟ ਇਸ ਵਕਤ ਨਹੀਂ ਪਤਾ। ਸੋ ਇਹ ਲਿਖਦੇ ਨੇ ਕਿ ਸਰੀਰ 'ਤੇ ਭਾਰ ਕਿਉਂ ਪੈਂਦਾ ਹੈ ਸੇਵਾ ਕਰਦੇ ਵਕਤ। ਸੋ ਜਦੋਂ ਸੇਵਾ ਕਰਦੇ ਹੋ, ਕੁਝ ਗੱਲਾਂ ਦਾ ਧਿਆਨ ਜ਼ਰੂਰ ਰੱਖਿਆ ਕਰੋ ਜੀ ਕਿ ਨਹਾ ਧੋ ਕੇ ਸਾਫ਼ ਸੁਥਰੇ ਹੋ ਕੇ ਦਰਬਾਰ 'ਤੇ ਜਾਣਾ ਹੈ, ਸੇਵਾ ਕਰਨੀ ਆ। ਅਤੇ ਦੂਸਰੀ ਗੱਲ ਕਿ ਕਦੇ ਵੀ ਵਾਲ ਖੁੱਲ੍ਹੇ ਛੱਡ ਕੇ ਦਰਬਾਰ 'ਤੇ ਨਹੀਂ ਜਾਣਾ। ਗਿੱਲੇ, ਜਦੋਂ ਖਾਸ ਕਰਕੇ ਸਿਰ ਧੋਤਾ ਹੋਵੇ, ਗਿੱਲੇ ਵਾਲ ਹੋਣ, ਉਦੋਂ ਦਰਬਾਰ 'ਤੇ ਕਦੇ ਨਾ ਜਾਓ। ਸੋ ਇਹ ਨਹੀਂ ਕਿ ਸਿਰ 'ਤੇ ਦੁਪੱਟਾ ਲੈ ਲਿਆ ਅਤੇ ਮੱਥਾ ਟੇਕ ਸਕਦੇ, ਗਿੱਲੇ ਵਾਲਾਂ ਨਾਲ ਮੱਥਾ ਕਦੇ ਵੀ ਟੇਕਣਾ ਨਹੀਂ ਚਾਹੀਦਾ ਜੀ, ਇਹ ਵੀ ਕਾਰਨ ਹੁੰਦਾ ਹੈ। ਅਤੇ ਇੱਕ ਕੀ ਬਚਨ ਵੀ ਥੋੜ੍ਹੇ ਢੰਗ ਨਾਲ ਕਰਨੇ ਚਾਹੀਦੇ ਆ। ਸੋ ਖਾਸ ਕਰਕੇ ਜਦੋਂ ਕੁਆਰੀਆਂ ਕੁੜੀਆਂ ਸੇਵਾ ਕਰਦੀਆਂ ਆ ਅਤੇ ਪੀਰ ਫਕੀਰ ਸੇਵਾ ਤੋਂ ਖੁਸ਼ ਹੋ ਜਾਂਦੇ ਨੇ, ਉਹ ਆਪਣਾ ਹੱਕ ਜਤਾਉਂਦੇ ਨੇ। ਸੋ ਇਸ ਕਰਕੇ ਬਚਨ ਥੋੜ੍ਹੇ ਢੰਗ ਨਾਲ ਕਰਕੇ ਸੇਵਾ ਕਰਨੀ ਸ਼ੁਰੂ ਕਰਿਆ ਕਰੋ। ਸੋ ਬਚਨ ਢੰਗ ਨਾਲ ਕੀਤੇ ਹੋਣਗੇ ਤੇ ਭਾਰ ਨਹੀਂ ਪਵੇਗਾ। ਸੋ ਖਾਸ ਕਰਕੇ ਜਦੋਂ ਕੁਆਰੀਆਂ ਲੜਕੀਆਂ ਸੇਵਾ ਕਰਦੀਆਂ ਹੈ ਤੇ ਸਰੀਰ 'ਤੇ ਭਾਰ ਪੈਣਾ ਸ਼ੁਰੂ ਹੋ ਜਾਂਦਾ, ਕਿਉਂਕਿ ਪੀਰ ਫਿਰ ਆਪਣਾ ਹੱਕ ਜਤਾਉਣ ਲੱਗ ਪੈਂਦੇ ਆ। ਕੋਈ ਵੀ ਦੇਵੀ ਦੇਵਤਾ ਹੈ, ਜਦੋਂ ਅਨਮੈਰਿਡ ਬੱਚਾ ਹੈ, ਸੋ ਉਹਦੇ 'ਤੇ ਭਾਰ ਪੈਣਾ ਸ਼ੁਰੂ ਹੋ ਜਾਂਦਾ, ਕਿਉਂਕਿ ਉਹ ਆਪਣਾ ਬਣਾ ਲੈਂਦੇ ਆ, ਫਿਰ ਆਪਣੇ ਜੋਗਾ ਹੀ ਰੱਖਣਾ ਚਾਹੁੰਦੇ ਨੇ।
ਸੋ ਤੇ ਇਹ ਬਚਨ ਕਰਿਆ ਕਰੋ ਕਿ ਬਾਬਾ ਜੀ, ਅਸੀਂ ਤੁਹਾਡੀ ਸੇਵਾ ਵੀ ਕਰਨੀ ਆ, ਸਰੀਰ 'ਤੇ ਭਾਰ ਨਾ ਪਾਓ, ਫੁੱਲਾਂ ਵਾਂਗ ਆਓ। ਜੇਕਰ ਆਉਣਾ ਵੀ ਹੈ, ਕੋਈ ਗੱਲਬਾਤ ਦਿਖਾਉਣੀ, ਵੈਸੇ ਦਿਖਾ ਦਿਆ ਕਰੋ, ਸਰੀਰ 'ਤੇ ਭਾਰ ਨਾ ਪਵੇ, ਕਿਉਂਕਿ ਅਸੀਂ ਅਗਾਂਹ ਆਪਣੀ ਲਾਈਫ ਬਾਰੇ ਵੀ ਸੋਚਣਾ ਹੈ, ਘਰ ਵਸਾਉਣਾ ਹੈ। ਸੋ ਕੁਝ ਗੱਲਾਂ ਜਾਣੀ ਕਿ ਆਪਣੇ ਹਿਸਾਬ ਦੇ ਨਾਲ ਅਰਦਾਸ ਕਰ ਲੈਣੀ ਚਾਹੀਦੀ ਹੈ ਜੀ, ਫਿਰ ਭਾਰ ਪੈਣੋਂ ਹਟ ਜਾਂਦਾ ਹੈ। ਸੋ ਹੁਣ ਆਪਾਂ ਇੱਥੇ ਮੇਨ ਵਿਸ਼ੇ ਬਾਰੇ ਗੱਲ ਕਰੀਏ। ਸੋ ਅੱਜ ਦਾ ਵਿਸ਼ਾ ਜੋ ਹੈ ਕਿ ਜਦੋਂ ਜ਼ਿੰਦਗੀ ਵਿੱਚ ਕੁਛ ਚੰਗਾ ਹੋਣਾ ਹੈ ਤਾਂ ਉਦੋਂ ਖਾਸ ਕਰਕੇ ਕਿਹੜੀਆਂ ਚੀਜ਼ਾਂ ਸਾਡੇ ਜ਼ਿਆਦਾ ਸਾਹਮਣੇ ਸੰਕੇਤ ਯਾਨੀ ਨਿਸ਼ਾਨੀਆਂ ਸਾਹਮਣੇ ਆਉਂਦੀਆਂ ਹੈ ਚੰਗਾ ਸਮਾਂ ਆਉਣ ਦੀਆਂ।
ਸੋ ਵੀਡੀਓ ਨੂੰ ਜੇਕਰ ਹਜੇ ਤੱਕ ਲਾਈਕ ਨਹੀਂ ਕੀਤਾ, ਇੱਕ ਲਾਈਕ ਪਲੀਜ਼ ਜ਼ਰੂਰ ਕਰ ਦਿਓ ਜੀ। ਸੋ ਦੇਖੋ ਜੀ, ਜਦੋਂ ਵੀ ਚੰਗਾ ਸਮਾਂ ਆਉਣਾ ਆ ਤੇ ਉਹ ਮਾਲਕ ਕੁਝ ਨਾ ਕੁਝ ਇਨਸਾਨ ਨੂੰ ਦਿਖਾਉਂਦਾ ਹੈ, ਪਰ ਇਨਸਾਨ ਕਿਤੇ ਨਾ ਕਿਤੇ ਉਹ ਗੱਲਾਂ ਨੂੰ ਇਗਨੋਰ ਕਰ ਦਿੰਦਾ, ਸਮਝ ਨਹੀਂ ਪਾਉਂਦਾ, ਉਲਟਾ ਰੱਬ ਨੂੰ ਮਾੜਾ ਕਹਿਣ ਲੱਗ ਪੈਂਦਾ, ਆਪਣੇ ਗੁਰੂ ਪੀਰ ਨੂੰ ਮਾੜਾ ਕਹਿਣ ਲੱਗ ਪੈਂਦਾ ਹੈ ਕਿ ਮੈਂ ਸੇਵਾ ਕੀਤੀ ਆ, ਕੁਝ ਨਹੀਂ ਮਿਲਿਆ, ਕੁਝ ਨਹੀਂ ਇਹ ਸਾਡੇ ਲਈ ਕਰ ਰਹੇ। ਸੋ ਰੱਬ ਨੂੰ ਮਾੜਾ ਕਹਿਣ ਲੱਗ ਪੈਂਦੇ, ਕੋਸਣ ਲੱਗ ਪੈਂਦੇ ਆਪਣੇ ਗੁਰੂਆਂ ਪੀਰਾਂ ਨੂੰ। ਸੋ ਇੱਥੇ ਇਸ ਤਰ੍ਹਾਂ ਨਹੀਂ ਕਰਨੀ ਚਾਹੀਦੀ, ਕਿਉਂਕਿ ਜਦੋਂ ਮਾੜਾ ਹੱਦੋਂ ਵੱਧ ਸਮਾਂ ਆ ਜਾਵੇ ਤਾਂ ਉਦੋਂ ਜ਼ਿੰਦਗੀ ਵਿੱਚ ਸਮਝ ਲੈਣਾ, ਇਸ ਗੱਲ ਨੂੰ ਪੱਲੇ ਬੰਨ੍ਹ ਲੈਣਾ, ਜੇਕਰ ਅੱਜ ਮਾੜੇ ਹਾਲਾਤ ਆਪ ਸਭ 'ਤੇ ਆ ਰਹੇ ਹੈ ਕਿ ਮਾਲਕ ਹੁਣ ਕੁਛ ਚੰਗਾ ਕਰਨ ਲੱਗਾ ਹੈ। ਇਹ ਮਾੜਾ ਸਮਾਂ ਜੋ ਇੱਕਦਮ ਆਣ ਪਿਆ ਹੈ ਸਾਰੇ ਪਾਸਿਆਂ ਤੋਂ। ਕਈ ਵਾਰ ਕੀ ਹੁੰਦਾ ਹੈ ਕਿ ਇੱਕ ਤਾਂ ਹੁੰਦਾ ਹੈ ਕਿ ਕੋਈ ਇੱਕ ਅੱਧੀ ਪਰੇਸ਼ਾਨੀ ਆ ਗਈ, ਠੀਕ ਹੈ, ਪਰ ਇੱਕ ਹੁੰਦਾ ਹੈ ਕਿ ਸਾਰੇ ਪਾਸਿਆਂ ਤੋਂ ਜਵਾਬ ਹੋਈ ਜਾ ਰਿਹਾ ਆ, ਕੋਈ ਹੈਲਪ ਨਹੀਂ ਕਰ ਰਿਹਾ, ਹਰ ਕੋਈ ਤੁਹਾਨੂੰ ਮਾੜਾ ਸਮਝ ਰਿਹਾ, ਪਰ ਤੁਹਾਨੂੰ ਪਤਾ ਹੈ ਕਿ ਤੁਸੀਂ ਸਹੀ ਹੋ। ਸੋ ਜਿਹੜਾ ਇਨਸਾਨ ਸਹੀ ਹੁੰਦਾ ਹੈ, ਝੂਠ ਨੂੰ ਨਹੀਂ ਅਪਣਾਉਂਦਾ, ਸੱਚਾਈ ਨੂੰ ਫੜਦਾ ਹੈ, ਚਾਹੇ ਜਿੰਨੀ ਮਰਜ਼ੀ ਗਰੀਬੀ 'ਚ ਤੰਗੀ 'ਚ ਹੋਵੇ।
ਤੇ ਉਹਦੇ 'ਤੇ ਪਰੇਸ਼ਾਨੀਆਂ ਜ਼ਿਆਦਾ ਆਉਂਦੀਆਂ। ਸੋ ਇੱਥੇ ਵੀ ਇੱਕ ਗੱਲ ਦਾ ਧਿਆਨ ਰੱਖਣਾ ਕਿ ਉਹ ਮਾਲਕ ਤੁਹਾਨੂੰ ਪਰਖ ਰਿਹਾ ਹੈ, ਕਿਉਂਕਿ ਕਹਿੰਦੇ ਆ ਕਿ ਮਾਲਕ ਪਹਿਲਾਂ ਪੈਸੇ ਵਾਂਗ ਟਣਕਾਉਂਦਾ ਆ, ਫਿਰ ਆਪਣੀ ਕਿਰਪਾ ਕਰਦਾ ਹੈ, ਟਣਕਾ ਕੇ ਦੇਖਦਾ ਹੈ ਕਿ ਇਹ ਕਿੰਨਾ ਕੁ ਖਰਾ ਸਿੱਕਾ ਹੈ। ਮਾਲਕ ਦਾ ਰੰਗ ਜੇਕਰ ਜਾਣਨਾ ਆ ਤਾਂ ਉਹਦੀਆਂ ਰਮਜ਼ਾਂ ਨੂੰ ਪਹਿਚਾਨਣਾ ਪਵੇਗਾ। ਸੋ ਕਹਿੰਦੇ ਨੇ ਪਹਿਲਾਂ ਟੰਗਦੇ ਨੇ ਤੇ ਫਿਰ ਰੰਗਦੇ ਨੇ, ਫਿਰ ਉਹ ਆਪਣੇ ਰੰਗ ਵਿੱਚ ਰੰਗ ਲੈਂਦੇ ਆ ਜਿਹੜੇ ਉਹਨਾਂ ਦੀ ਨਿਗਾਹ ਵਿੱਚ ਪਾਸ ਹੋ ਜਾਂਦੇ ਨੇ। ਸੋ ਚੰਗੀ ਤਰ੍ਹਾਂ ਨਾਲ ਪਰਖਦੇ ਨੇ, ਪਹਿਲਾਂ ਚੰਗੀ ਤਰ੍ਹਾਂ ਝੰਜੋੜ ਕੇ ਰੱਖ ਦਿੰਦੇ ਇਨਸਾਨ ਨੂੰ ਜਦੋਂ ਸੇਵਾ ਕਰਦੇ ਆ ਕਿ ਇਹ ਕਿੰਨਾ ਕੁ ਚਿਰ ਸਾਨੂੰ ਅਪਣਾ ਸਕਦਾ ਹੈ, ਕਿੰਨੀ ਕੁ ਸਾਡੀ ਇੱਜ਼ਤ, ਸਾਡੇ ਨਾਲ ਪਿਆਰ ਹੈ। ਸੋ ਫਿਰ ਹਰ ਪਾਸਿਆਂ ਤੋਂ ਜਦੋਂ ਨਾ ਹੁੰਦੀ ਆ, ਇਨਸਾਨ ਅੱਕ ਜਾਂਦਾ ਅਤੇ ਕਈ ਇਨਸਾਨ ਅੱਕਦੇ ਨਹੀਂ, ਵਿਸ਼ਵਾਸ ਹੀ ਇਹੋ ਜਿਹਾ ਬਣਾ ਲੈਂਦੇ ਆ ਕਿ ਚਾਹੇ ਜੋ ਮਰਜ਼ੀ ਹੋ ਜਾਵੇ, ਸਾਡਾ ਮਾਲਕ ਸਾਡੇ ਨਾਲ ਆ, ਸਾਨਾ ਕੁਛ ਮਾੜਾ ਨਹੀਂ ਹੋ ਸਕਦਾ, ਚੰਗਾ ਕਰੇਗਾ। ਰਸਤਾ ਨਹੀਂ ਬਦਲਦੇ ਜਿਹੜੇ ਤਾਂ ਇੱਕ ਰਸਤੇ ਦੇ ਬਣ ਕੇ ਬੈਠ ਜਾਂਦੇ ਆ। ਕਹਿੰਦੇ ਕਿ ਦਰ ਦਰ ਕਦੇ ਵੀ ਫਿਰਨਾ ਨਹੀਂ ਚਾਹੀਦਾ, ਇੱਕ ਦਰ ਦੇ ਹੋ ਕੇ ਬੈਠ ਜਾਓ ਤਾਂ ਖੈਰ ਜ਼ਰੂਰ ਝੋਲੀ 'ਚ ਪੈਂਦੀ ਹੈ ਜੀ। ਸੋ ਕਹਿੰਦੇ ਕਿ ਕੌਣ ਬੈਠਾ ਦਰਬਾਰ 'ਤੇ ਆ ਕੇ ਕਦੇ ਤੇ ਦਾਤਾ ਪੁੱਛਣਗੇ। ਇਹ ਇੱਕ ਗੱਲ ਪੱਲੇ ਬੰਨ੍ਹ ਲਓ ਬਸ, ਇਹ ਗੱਲ ਨੂੰ ਕਦੇ ਵੀ ਭੁਲਾਓ ਨਾ, ਇੱਕ ਗੱਲ ਨੂੰ ਯਾਦ ਰੱਖ ਲਓ ਕਿ ਇਹ ਗੱਲ ਦਾ ਕੋਈ ਮਤਲਬ ਹੈ ਤੇ ਇਹ ਇੱਕ ਗੱਲ ਹੀ ਤੁਹਾਨੂੰ ਤਾਰ ਦੇਵੇਗੀ। ਸੋ ਗੱਲਾਂ ਤਾਂ ਸਾਰੀਆਂ ਮਾਲਕ ਨਾਲ ਜੁੜੀਆਂ ਹੈ, ਜੇਕਰ ਪੱਲੇ ਬੰਨ੍ਹ ਲਈਆਂ ਜਾਣ ਤਾਂ ਜ਼ਿੰਦਗੀ ਦਾ ਸੁਧਾਰ ਹੋਣ ਲੱਗਿਆ ਪਤਾ ਵੀ ਨਹੀਂ ਚੱਲਣਾ ਕਦ ਮਾਲਕ ਨੇ ਦਿਨ ਫੇਰ ਦਿੱਤੇ। ਤੇ ਹੁਣ ਜਦੋਂ ਜ਼ਿੰਦਗੀ ਵਿੱਚ ਹੱਦੋਂ ਵੱਧ ਪਰੇਸ਼ਾਨੀ ਆ ਜਾਵੇ ਤੇ ਕਦੇ ਵੀ ਡੋਲਣਾ ਨਹੀਂ, ਸਮਝ ਲੈਣਾ ਕਿ ਹੁਣ ਚੰਗਾ ਸਮਾਂ ਆਉਣ ਵਾਲਾ। ਜਦੋਂ ਸਾਰੇ ਪਾਸਿਆਂ ਦੇ ਰਸਤੇ ਬੰਦ ਹੋ ਜਾਣ ਤਾਂ ਇੱਕ ਮਾਲਕ ਦਾ ਦਰਵਾਜ਼ਾ ਖੁੱਲ੍ਹਾ ਹੁੰਦਾ, ਉਹ ਸਾਡੇ ਅੰਦਰ ਹੈ, ਅੰਦਰ ਬੈਠਾ। ਤੇ ਅੰਦਰ ਝਾਤ ਮਾਰ ਲਓ, ਸੱਚੇ ਦਿਲੋਂ ਅਰਦਾਸ ਕਰ ਦਿਓ ਤੇ ਇਹ ਸਭ ਇੱਕਦਮ ਦੀਆਂ ਆਈਆਂ ਪਰੇਸ਼ਾਨੀਆਂ ਪਲਾਂ ਵਿੱਚ ਦੂਰ ਕਰ ਦੇਣਗੇ। ਜਦੋਂ ਤੁਸੀਂ ਦਿਲੋਂ ਪੁਕਾਰੋਗੇ ਉਸੇ ਪਲ ਉਹ ਤੁਹਾਡੇ ਕੋਲ ਆਣ ਖੜਨਗੇ। ਸੋ ਦਿਲੋਂ ਪੁਕਾਰਨ ਦੀ ਜ਼ਰੂਰਤ ਆ ਤੇ ਮਾਲਕ ਤਾਂ ਭੱਜਿਆ ਆਉਂਦਾ ਹੈ ਤੇ ਸੰਕੇਤ ਵੀ ਉਸ ਰੂਹ ਨੂੰ ਮਿਲ ਜਾਂਦੇ ਜਿਹੜਾ ਵਿਸ਼ਵਾਸ ਕਰਨ ਵਾਲਾ ਹੈ। ਸੋ ਜਦੋਂ ਸਾਰੇ ਪਾਸਿਆਂ ਦੇ ਦਰਵਾਜ਼ੇ ਬੰਦ ਹੋ ਜਾਣ ਤਾਂ ਸਮਝ ਲੈਣਾ ਕਿ ਹੁਣ ਮਾਲਕ ਨੇ ਆਪਣੇ ਘਰ ਦਾ ਦਰਵਾਜ਼ਾ ਖੋਲ੍ਹ ਦਿੱਤਾ ਹੈ ਤੇ ਹੁਣ ਝੋਲੀ ਖੁਸ਼ੀਆਂ ਨਾਲ ਭਰਨ ਵਾਲੀ ਹੈ। ਸੋ ਸਾਰੇ ਪਾਸਿਆਂ ਤੋਂ ਯਕਦਮ ਦੀ ਪਰੇਸ਼ਾਨੀ ਆਉਣੀ, ਸਮਝ ਲਓ ਕਿ ਚੰਗਾ ਸਮਾਂ ਆ ਗਿਆ ਹੈ ਜੀ। ਸੋ ਇਹ ਸਭ ਗੱਲਾਂ ਹੁੰਦੀਆਂ ਨੇ ਸਮਝਣ ਦੀਆਂ ਜੀ। ਹੁਣ ਜੇਕਰ ਵੀਡੀਓ ਚੰਗੀ ਲੱਗੀ ਤਾਂ ਵੱਧ ਤੋਂ ਵੱਧ ਸ਼ੇਅਰ ਕਰਨਾ ਜੀ। ਜੈ ਪੀਰਾਂ ਦੀ ਜੀ, ਜੈ ਸਾਈਂ।